ਹੋਰ ਬਾਬਿਓ ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ Gaggu Kulrian ਉੱਪਰ। ਲੈ ਕੇ ਹਾਜ਼ਰ ਆਪਾਂ ਅੱਜ ਦਾ ਨਵਾਂ ਬਲੌਗ। ਤੇ ਆਪਾਂ ਕਰਾਤੇ ਮਸ਼ੀਨ ਤੇ ਫੋਰ ਬਾਈ ਫੋਰ ਫਿੱਟ ਤੇ ਤੁਹਾਨੂੰ ਕਰਾਉਣੇ ਚੈੱਕ। ਤੇ ਸਾਡੇ ਨਾਲ ਦਰਪਣ ਸਿੰਘ। ਹੋਰ ਦਰਪਣ ਕੀ ਹਾਲ ਹੈ? ਆਉਂਦੇ ਆਉਂਦੇ ਰਾਜੇ ਨੂੰ ਚੱਕ ਲਿਆ। ਹੋਰ ਬਾਬੇ ਲੱਗ ਰਿਹਾ ਲਾਣੇਦਾਰ ਦੇਖਣਾ। ਅੱਜ ਦੇਖਾਂਗੇ ਕੀ ਸਿੱਧਾ ਬੱਤਾ ਕੀ ਕੁਛ ਕਿਤਨਾ ਚੱਲ ਹੈ। ਦੇਖਿਆ ਤਾਂ ਚਲਾ ਕੇ ਹੈ ਤੈਂ ਦੇਖਿਆ ਚਲਾ ਕੇ ਹੈ ਚਲਾ ਕੇ ਦੇਖਿਆ? ਕਟਾਈ ਕਟੂਈ ਸਹੀ ਹੁੰਦੀ ਹੈ। ਉਸਕੇ ਬਾਅਦ ਹੋਰੇ ਜਗਾੜ ਜਿਹੜਾ ਦੂਜੀ ਗਈ
ਕਿਤੇ ਨਹੀਂ ਜਾਂਦਾ।
ਅਰੇ ਤੇ ਕਰ ਦਿਆਂਗੇ ਰੰਗ। ਕੀਰਾ ਇਹਨੂੰ ਚਲਾ ਕੇ ਦੇਖਾਂ।
ਉਧਰੋਂ ਜਿਹੜਾ ਉਹ ਕਰਾਉਂਦਾ ਉਹ ਬੈਰਿੰਗ ਹੀ ਉਧਰ ਲਾ ਕੇ ਲਾਤਾ ਤੇ ਮੈਂ ਤਾਂ ਉਹ ਬੈਰਿੰਗ ਤੱਕ ਮਸਾਂ ਗਿਆ।
ਇਹ ਕਰਿਆ ਹੋਇਆ ਪੱਚੀ ਮਾਡਲ ਤੇ ਫਿੱਟ ਆ ਜੂਰੀਏ ਵਾਲੀ ਦੇ। ਆ ਦੇ
ਇਹਦਾ ਜਦੋਂ ਦੀ ਵੱਢਿਆ ਥੋੜਾ ਜਿਹਾ ਵੱਡਾ
ਆ ਲਾ ਦੇ ਸਪੋਰਟਾਂ ਸ਼ਾਫਟ ਕਰਕੇ।
ਇੱਧਰ ਇੱਧਰ ਆਏ ਕਰਤਾ ਪੱਕੇ ਚ ਵੀ ਇੰਨਾ ਕੁ ਨੀਵਾਂ ਹੋਇਆ।
ਚਲ ਇੰਨਾ ਕੁ ਤਾਂ ਚੱਲ ਜੂ। ਐਂ ਕਰਾਉਸ ਲਾਤਾ ਸਿੱਧਾ ਉਹ ਚ ਕਰਤਾ ਨਾ ਹੈ।
ਐਂਗਲ ਕਿਹੜੀ ਕਹਿੰਦੇ
ਉਹ ਪੱਖੇ ਦੀ ਉਹ ਵੜ ਜਾਂਦੀ ਕੋਰ ਜੀ, ਉਹ ਐਂਗਲ ਬਲ ਕੀ ਪਾਉਣਾ ਸੀ, ਉਹਦੇ ਗ੍ਰਾਈਂਡਰ ਵੱਜ ਜਾਂਦਾ।
ਕਿਹੜੀ ਕੋਰ ਜਿਹੜੀ ਉਹ ਜਮਾ ਕੋਰ ਦੇ ਨਾਲ ਲੱਗੀ ਨਹੀਂ ਫਿਰ ਫੇਰ ਵੀ ਇਹ ਐਂਗਲ ਨਾਲ ਜਿਹੜੀ ਉਹ ਐਂਗਲ ਸੀ ਫੇਰ ਤਾਂ ਕੀ ਚੈਨਲ
ਹਾਂ, ਅੱਗੇ ਦਾ ਨੀਵਾਂ ਕਰਤਾ ਤੁਸੀਂ। ਇਹ ਲਚਕ ਮਾਰੂਗਾ ਨਾਲੇ ਇਹ ਇਹ ਜਿਹੜਾ ਇਹ- ਹਾਂ, ਇੱਕ ਨਟ ਤੇ ਹੋ ਗਿਆ ਇਹ। ਇੱਕ ਨਟ ਤੇ ਇੰਨਾ ਵਜਨ ਜੇ ਕੋਲੂ ਚੜਿਆ ਇਹਦੇ ਚੱਕਰ ਚ ਜ਼ੋਰ ਪਿਆ, ਦੇਖੀ ਤੂੰ ਪੜਾਕੀ ਪੈਣਗੇ।
ਇੱਕੇ ਨਟ ਲਾਇਓ ਜੋ
ਚੈਨਲ ਦੇ ਸਪੋਰਟ ਲਵਾ ਇੱਕ ਇੱਕ ਉੱਨੀ ਦਾ ਕਾਵਲਾ ਪਤਾ
ਹੈਂ, ਉੱਨੀ ਦਾ ਤਾਂ ਕਾਬਲਾ ਤਾਂ ਬਹੁਤ ਹੈ।
ਦੋ ਕਰ ਦਿੰਦੇ ਡਬਲ।
ਇਹਦਾ ਸਾਰਾ ਉਹਦੇ ਉਹਦੇ ਉੱਤੇ ਜਿਵੇਂ ਉਹ ਹੈ ਐਮ ਬੀ ਬਣਾਉਂਦਾ।
ਉਹ ਤਾਂ ਦੋ ਕਰਾ ਦਾਂਗੇ।
ਹਾਂ, ਇਹ ਤਾਂ ਹੱਲੂਗਾ ਇਹਦੇ ਲਈ ਤੇ ਜ਼ੋਰ ਪਿਆ ਨਾ।
ਨਾ ਨਾ ਉਹ ਕਰ ਦਾਂਗੇ, ਆਹ ਜਗਾੜ ਐ ਲਾ ਦਾਂਗੇ।
ਇਹ ਤਾਂ ਸਹੀ।
ਹਾਂ ਤਾਂ ਓਕੇ ਹੈ।
ਇਹ ਕੱਲ ਐਂ ਕਹਿੰਦਾ ਸੀ, ਕਹਿੰਦਾ ਇੱਥੋਂ ਨਹੀਂ ਪਾ ਕੇ, ਕਹਿੰਦਾ ਇੱਥੋਂ ਮੋਹਰਾ ਕੱਢ ਦਿੰਦੇ ਆ ਇੱਧਰ।
ਪੱਕੀ ਬੜੀ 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 ਲੱਗਦੀ ਆ ਤਾਂ।
ਕਿਹੜੀਆਂ ਬੱਤੀਆਂ ਤਾਂ ਊਂ ਲਾਈਆਂ ਨੇ, ਇੱਥੋਂ ਵੱਢਣਗੇ।
ਨਹੀਂ, ਉਹ ਪਰਲੀ ਵੀ ਉਹਦੇ ਵੀ
ਕਿਹੜੀ
ਆ ਕਹਿੰਦਾ
ਇਹ ਫਿਰ ਕੋਈ ਫਿਰ ਜਮਾ ਨਾਲ ਲੱਗਦਾ ਜਗਾੜਮੈਂਟ ਆਹ ਚੀਜ਼ ਇੱਥੋਂ ਐ ਨਹੀਂ ਜਾਂਦਾ ਚੱਲ ਇਹ ਤੜਕੇ ਵੀ ਉਲਟ ਹੋ ਗਿਆ ਕੰਮ ਆ।
ਉਹਦੇ ਛੋਟਾ ਜੀ।
ਪੱਤੀ ਭੈਣ ਚੋਦ ਦੀ ਨਾ ਪੁੱਠੀ ਪੈ ਗਈ ਸੀ ਫਿਰ। ਮੈਂ ਕਿਹਾ ਯਾਰ ਇਹ ਤਾਂ ਉਹ ਨਹੀਂ ਹੁੰਦਾ।
ਚਾੜ ਕਰਦੇ ਉਹੀ ਹੈ ਜੀ, ਚੁੰਗਣੀ ਜੀ।
ਆ ਚੁੰਗਲੀ ਲੱਗੀ ਤਾਂ ਪਈ ਆ ਗੇਟ ਦਾ ਕੱਢ ਲਾ ਪਹਿਲਾਂ।
ਆ ਸਾਈਡ ਤੇ ਜਿਹੜੀ ਤੇਈ ਮਾਡਲ ਨਹੀਂ ਕਰ ਦਿੰਦੇ।
ਆਹਾ ਆਹਾ
ਆਹ ਚੱਕਣਾ।
ਹਾਂ ਹਾਂ ਲੀਵਰ ਦੋ ਲਾ ਦਿਓ।
ਹਾਂ ਚੱਕ ਦੇ ਉਸੇ ਦੀ
ਇਹ ਇਸੇ ਨਾਲ
ਲੈ ਬਾਪੇ ਦਾ ਟਰਾਇਲ ਲੈ ਕੇ ਦੇਖਿਆ, ਚਲਾ ਕੇ ਦੇਖਿਆ ਕਿ ਕਟਾਈ ਕਟੂਈ ਸਹੀ ਹੁੰਦੀ ਐ ਇਹਦੀ।
ਤੁਸੀਂ ਦੇਖੋ ਤੁਹਾਨੂੰ ਭੈਣ ਦੀ ਚਾਰ ਪਾਉਣ ਨੂੰ ਚੱਕਿਆ।
ਨਾ ਅੱਜ ਤਾਂ ਦੇਖਦੇ ਆ, ਤੂੰ ਦੱਸ ਹੈ।
ਸਹੀ ਹੈ ਸਹੀ ਹੈ। ਪੈ ਗਿਆ ਪੈ ਗਿਆ
ਚੱਲ ਚੱਲ ਦਰਪਣ ਕੱਢ ਮੋਬਾਈਲ ਬਣਾ, ਚਾਰ ਪੰਜ ਰੀਲਾਂ ਚਾੜਾਂਗੇ ਅੱਜ।
ਲੱਗਦਾ ਹੈ ਨਹੀਂ। ਉਹ ਨਿਕਲ ਗਿਆ ਗੇਰ ਹੋਣਾ ਪੈ ਗਿਆ।
ਤਰਲਾ ਮੋਬਾਈਲ ਫੜਾਈ।
ਮੇਰੇ ਉਹ ਤਾਂ ਡਾਊਨ ਪੂਰਾ।
ਪੰਜ ਪੰਜ ਲੋਕ ਤਾਂ ਕੀ ਕਰਨਾ, ਕੈਮਰੇ ਹੀ ਫੁੱਲ ਨੇ।
ਉਹਦੇ ਰੇਸ ਨਹੀਂ ਹਿਸਾਬ ਚੱਲੀ।
ਇਹ ਜੋ ਹੈ।
ਇਹਦੇ ਬਣਾ, ਇਹਦੇ ਬਣਾ, ਉਹਦੇ ਵੀ ਬਣਾ ਦੇ।
ਇਹ ਇਹ ਇੱਕੋ ਦਾ ਇੰਨਾ ਵਾਦੀ ਹੈ ਭੈਣ ਦੇ ਯਾਰ ਦੀ।
ਮੀਟਿੰਗ ਤਾਂ ਸੋਹਣੀ ਹੋਈ ਹੈ।
ਠੀਕ ਠੀਕ ਦਾ
ਇਹ ਉਧਰ ਮੂੰਹ ਲਾਊਗਾ ਆ ਬਾਹੇ ਹੋਏ ਬਾਹਰ ਚ ਲੈ ਜਾ ਕੇ।
ਬਾਹਰ ਤੇ ਬਹੁਤ ਲੱਗ ਰਿਹਾ ਵਾ।
ਪਾਣ ਤਾਂ ਮੈਂ ਫੋਨ ਲੈ ਲਿਆ। ਮਾਰ ਗਿਆ ਵੀਰੇ,
ਉਹ ਮਾਰਦਾ।
ਚੜ ਗਈ।
ਹਾਂ, ਚੜ ਗਈ ਜਮਾ ਬੋਲੋ, ਓਕੇ ਜਮਾ।
ਮੈਂ ਕਰਾਂਗੇ ਪੁੱਛ।
ਬੈਕ ਕਰਕੇ ਚੱਲ ਬੈਕ।
ਲੈ ਬਾਬੇ, ਮਸ਼ੀਨ ਚੈੱਕ ਕਰ ਲਈ ਚਲਾ ਕੇ। ਹੁਣ ਸਾਨੂੰ ਦਿਖਾਉਣਾ ਬਾਈਆਂ ਦੇ ਵਰਕਸ਼ਾਪ ਨਵੀਂ ਕਰੀ ਆ, ਪਲਾਜ਼ਮਾ ਤੇ ਕਟਿੰਗ ਕਰੀ ਆ ਸਾਰੀ। ਆ ਦੇਖੋ ਕਿਉਂ, ਠੀਕ ਹੈ। ਇਧਰੋਂ ਚੱਲਦਾ ਸਿਸਟਮ ਇਹ। ਅੱਛਾ, ਆ ਲਾਲ ਐ ਦੱਸਦਾ ਵੀ ਇਹ ਇੰਨਾ ਵੱਢ ਗਿਆ।
ਹਾਂ, ਇੰਨੇ ਕੱਟੇ ਗਏ ਆ ਜਿਹੜੇ ਨੀਲਾ ਨੀਲਾ ਪਾਟ ਰਹਿ ਗਿਆ।
ਆ ਨੀਲਾ ਪਾਟ ਰਹਿ ਗਿਆ। ਅੱਛਾ,
ਸਾਰੇ ਡਿਜ਼ਾਈਨ ਕੱਢ ਦੇ ਕੋਈ ਸਾਰੇ।
ਬਈ ਕਿਹੜਾ ਮਰਜ਼ੀ ਡਿਜ਼ਾਈਨ ਪਾ ਦੇ, ਉਹੀ ਕੱਢ ਦਿੰਦੀ ਆ।
ਹਾਂ
ਲੈ ਬਾਬੇ, ਜੇ ਕੰਮ ਕਰਾਉਣਾ ਪਲਾਜ਼ਮਾ ਕਟਿੰਗ, ਕੋਈ ਵੀ ਸਪਿਨਰ ਬਣਵਾਉਣੇ ਹੋਣਾ ਨਾ, ਸਪਿਨਰ ਜਾਂ ਜਾਲੀ ਦੇ ਕੋਈ ਵੀ ਉਹ ਕਰਾਉਣਾ ਹੋਵੇ, ਤੁਸੀਂ ਸੰਪਰਕ ਕਰ ਲਿਓ ਬਾਈ ਨਾਲ।
ਹਾਂ, ਰੈਡੀ।
ਬਾਈ ਦਾ ਨੰਬਰ ਨੰਬਰ ਤੁਹਾਨੂੰ ਸਾਰਾ ਦੇ ਦਾਂਗੇ, ਕਰ ਦਾਂਗੇ ਸੈਂਡ। ਤੇ ਆਪਣੇ ਲਈ ਕਟਰ ਵੀ ਉਰੀ ਖੜਾ, ਹਲੇ ਕੰਮ ਕਰਾਉਣ ਲੈ ਰਿਹਾ ਉਹਦਾ ਪ੍ਰੀਤ ਵਾਲੇ ਦਾ ਫੋਰ ਬਾਈ ਫੋਰ ਲਵਾਉਣਾ। ਉਹ ਕਟਰ ਆ ਰਿਹਾ ਇੱਕ, ਉਹ ਵੀ ਆਪਣੇ ਰਿਸ਼ਤੇਦਾਰਾਂ ਦਾ ਕੰਮ ਕਰਾਉਣ ਲੈ ਰਹੇ ਨੇ, ਪੱਖੇ ਪੁੱਖੇ ਲਵਾਏ ਨੇ। ਹੋਰ ਬਾਬੇ ਕੀ ਹਾਲ ਹੈ?
ਜੀ ਜਾਲੀਆਂ ਤੇਰਾ ਹੀ ਤਿਆਰ ਹੋਈ ਜਾਂਦੀਆਂ, ਕਰ ਦਾਂਗੇ ਬਾਕੀ ਹੋਰ।
ਜਾਲੀਆਂ ਬਣਾਤੀਆਂ ਮੇਰੀਆਂ ਕਿ ਨਾ? ਤੇ ਉਹ ਘਰ ਦੀ ਸਪਿਨਰ ਵੀ ਤਿਆਰ।
ਪਲਾਜ਼ਮਾ ਤੇ ਕੱਟ ਕੇ ਤਿਆਰ ਕਰਾਂਗੇ ਫਿਰ।
ਹਾਂ, ਉਹ ਤਾਂ ਮੈਂ ਦੇਖ ਲਿਆ, ਬਾਕੀ ਕਰਾਂ ਹੋਰ ਦੁਬਾਰੇ ਬਣਾ ਲਾਂਗੇ। ਉਹ ਕਾਹਦਾ ਪੱਖੇ ਦੇ ਕੱਢੇ ਨੇ?
ਹਾਂ, ਘੋੜੀਆਂ ਆਰਮੀ ਦੇ ਘੋੜੀਆਂ।
ਅੱਛਾ, ਆਪਣੇ ਅੱਜ ਕੱਢੇਗਾ ਫਿਰ ਉਹ ਹੈ?
ਹਾਂ, ਅੱਜ ਕੱਲ੍ਹ
ਚਲ ਅੱਜ ਕੱਢਦੀ। ਲੈ ਬਾਬੇ, ਚਾਹ ਚੂ ਪੀਆਂ, ਫਿਰ ਦੇਖਾਂ ਚਲਾ ਕੇ, ਫਿਰ ਆਪਣੇ ਵਾਲਾ ਫੋਰ ਬਾਈ ਫੋਰ ਵੀ ਧਰਕ ਜਾਣਾ। ਲੈ ਬਾਬਿਓ।
ਓਏ ਕਾਹਨੂੰ ਯਾਰ,
ਹੋਰ ਜੀ ਉਸਤਾਦ ਜੀ?
ਉਹ ਸੀਗਾ, ਉਹ ਸੀ, ਉਹ ਸੀ ਏਸੀ।
ਮਾਰਦਾ ਤਾਂ ਹੈਗਾ ਮਿੱਟੀ ਹਨਾ।
ਕਰੂੰਗਾ ਜੋਰ ਲਾਈ ਗਿਆ
ਲੈ ਬਾਬੇ, ਊਂ ਤਾਂ ਓਕੇ ਆ ਸਾਰੀ, ਮਾੜਾ ਜਿਹਾ ਟਾਇਰ ਨਾਲ ਲੱਗ ਉਹਦੀ ਕਰਾਂ ਸੈਟਿੰਗ। ਕਿਉਂ
ਅਰੇ
ਦੱਸ, ਫੀਡਬੈਕ ਦੇ, ਮਾਰ ਦੀਏ ਜ਼ੋਰ। ਓਕੇ।
ਆ ਕੀ ਯਾਰ ਇਹ ਗਾ ਪਾਇਆ।
ਬਾਕੀ ਇੱਧਰ ਸਾਡੇ ਉਸਤਾਦ ਨੂੰ ਜ਼ਿਆਦਾ ਪਤਾ, ਸਾਡੇ ਵੱਡੇ ਭਾਈ ਨੂੰ
ਇਹ ਨਾਲ ਲੱਗਦਾ ਜੀ ਇਹ ਆ ਮਿਸਤਰੀ ਸਾਹਿਬ ਕਹਿੰਦੇ ਹੁਣ ਕਰਦਾ ਸੈਟਿੰਗ ਇਹਦੀ ਆਪਾਂ।
ਹੈ। ਅੱਛਾ
ਹੂੰ ਗੱਗੂ ਨੂੰ ਪੈਸਾ ਸੱਦਿਆ ਉਹਦੇ ਦਿਖਾਉਣ ਖਾਤਰ।
ਅੱਛਾ, ਸਪੈਸ਼ਲ ਇਨਵੀਟੇਸ਼ਨ ਭੇਜਿਆ ਦੀ ਤੈਨੂੰ, ਕੰਪਨੀ ਵਾਲਾ ਯਾਦ ਕਰਦਾ ਸੀ ਓਏ।
ਹੋਰ ਦੁਪਹਿਰੇ ਦੁਪਹਿਰੇ ਲੈ ਕੇ ਆਏ ਨੂੰ।
ਉਹ ਇੱਥੇ ਵੀ ਵੱਧ ਨਾ ਮੁੜੇ ਵੀ ਆਪਾਂ
ਆਓ ਬੜਾ ਬੱਠਲ ਜਿੱਡਾ ਸੂਰਜ ਸਿਰ ਪੈ।
ਕਿ ਲੱਗਦਾ ਨਹੀਂ ਦਾ।
ਠੀਕ ਹੈ।
ਕਾਬਲਾ ਕਾਬਲਾ ਹਾਂ, ਕਾਬਲਾ ਛੋਟਾ ਕਰ ਦਾਂਗੇ।
ਕਲਾ ਟਾਇਰ ਵੱਧ।
ਉਹ ਰਬੜ ਦੀ ਹੁੰਦੀ ਹੈ ਇਹਦੇ ਅੰਦਰ।
ਲੈ ਬਾਬੇ, ਬਾਕੀ ਸਾਰੇ ਹੁਣ ਕੀ ਰਹਿ ਗਿਆ ਇਹਦਾ?
ਹੁਣ ਤਾਂ ਕੁਛ ਨਹੀਂ ਬੰਦਾ ਰੰਗ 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 ਹੋਰ ਤਾਂ ਬਸ ਓਕੇ ਹੈ।
ਰੰਗ, ਇੱਕ ਤਾਂ ਰੰਗ ਰਹਿ ਗਿਆ ਹੋਰ। ਓਕੇ, ਬਾਕੀ ਸਾਡੇ ਉਸਤਾਦ ਜੀ ਦੱਸਣਗੇ।
ਹਾਂ।
ਅੱਗੇ ਬੋਲੇ ਉਸਤਾਦ ਜੀ।
ਹੈ ਡਰ ਕੇ ਆਗੇ ਜੀਤ ਹੈ, ਡਰ ਕੇ ਆਗੇ ਜੀਤ ਹੈ।
ਆ ਆ ਕਿ ਕਿਤਾਬ ਬੈਠਾ ਕਰ ਜੀ ਜੀ ਆ ਬੈਠਾ।
ਲੈ ਬਾਬੇ, ਉਹ ਹੁਣ ਚੱਲਦੇ ਆਪਾਂ ਪਿੰਡ ਨੂੰ, ਕੰਮ ਗਿਆ ਨਿਬੜ, ਆਪਾਂ ਪਰਸੋਂ ਲਾਉਂਦੇ ਆਪਣੇ ਵਾਲੀ ਮਸ਼ੀਨ ਉਰੇ ਤੇ ਉਸ ਤੋਂ ਬਾਅਦ ਉਹਦੇ ਕਰਾਉਣੇ ਆ ਫਿੱਟ। ਬਾਕੀ ਸਾਰਾ ਸੀਧਾ ਪੱਤ ਫਿਰ
ਫਿੱਟ ਤਾਂ ਕਰ ਰੱਖਿਆ ਬਾਈ, ਕੱਲਾ ਉਹ ਕਰਨਾ ਕਾਊਂਟਰ ਪੈਨ ਕੱਢਣੀ ਹੈ।
ਕੀ ਕਰਨਾ, ਕੱਲਾ ਕਾਊਂਟਰ ਕਾਊਂਟਰ ਪਾਉਣਾ ਰਹਿੰਦਾ ਆਪਣੀ ਦਾ। ਲੈ ਚੱਲ ਚੱਲੀਏ।
ਹੈਲੋ,
ਹਾਂ ਭਾਜਾ ਕਿਆ ਉਸਤਾਦ,
ਆਇਓ, ਹੁਣ ਪਰਸੋਂ ਨੂੰ ਆਵਾਂਗੇ,
ਪਰਸੋਂ ਨੂੰ ਆਵਾਂਗੇ। ਲੈ ਬਾਬੇ, ਹੁਣ ਚੱਲਾਂ ਆਪਾਂ ਪਿੰਡ ਨੂੰ, ਬਾਣ ਦਾ ਸੌਦਾ ਜਾ ਕਰਾਂ ਮਾੜਾ ਜਿਹਾ।
ਮਸ਼ੀਨ ਹੀ ਖੜਾ ਕੇ ਆਵਾਂਗੇ।
ਕੀ ਕੀ ਨਹੀਂ ਲੈਣਾ ਬਾਣ ਓਏ?
ਆਪਾਂ ਹੀ ਲੈਣਾਗਾ।
ਇਹਨਾਂ ਨੂੰ ਦੇ ਦਾਂਗੇ ਬਾਹਣ ਆਪਣੇ,
ਬਾਣ ਆਪਣਾ ਬਸ ਠੀਕ ਆ।
ਜੇ ਕੋਈ ਹੋਰ ਵੀ ਹੋਏਗਾ ਕਿ ਦੱਸ ਦਿਓ।
ਲੈ ਬਾਬੇ, ਪਹੁੰਚ ਗਏ ਦਰਪਣ ਦੇ ਖੇਤ ਚ। ਮੇਰਾ ਲਾਣੇਦਾਰ ਵਗ ਗਿਆ, ਇਹਨੂੰ ਆਪਦੇ ਬਾਣ ਦਾ ਨਹੀਂ ਪਤਾ।
ਮੇਰੇ ਮੈਨੂੰ ਆਪਣੇ ਬਾਣ ਦਾ ਨਹੀਂ ਪਤਾ ਬਈ, ਲਾਣੇਦਾਰ ਨੇ ਬਾਣ ਪਾ।